24 ਪੰਜਾਬ نیوز 채ਨਲ ਤੇ ਦਿੱਤੇ ਦਰਸ਼ਕਾਂ ਪਰਪਲ ਸਸ਼ੀਅਕਲ ਸਾਡੇ ਚਨ 95 ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਨ ਵਾਲੀਆਂ ਨਮਗਾ ਤੇ ਤਾਜ਼ੀਆਂ ਖਬਰਾਂ ਤੜ ਤੱਕ ਪਹੁੰਚਣ ਬੀਤੀ ਰਾਤ ਤਰੰਤਰਨ ਦੇ ਅਦੀਨੋਂ ਦੇ ਕੱਚਾ ਪੱਕਾ ਦੀ ਨਹਿਰ ਵਿੱਚ ਐਕਸੀਡੈਂਟ ਦੌਰਾਨ ਇੱਕ Honda City ਕਾਰ ਨਹਿਰ ਵਿੱਚ ਡਿੱਗ ਗਈ ਅਤੇ ਕਾਰ ਸਵਾਰ ਵਿੱਚ ਦੋ ਨੌਜ਼ਨ ਪਟਵਾਰੀਆਂ ਦੀ ਪਾਣੀ ਵਿੱਚ ਡੁੱਬਨ ਨਾਲ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਹੈ ਪ੍ਰਾਪਤੀ ਹੋਈ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨਾਂ ਦੀ ਪਛਾਣ ਰਣਜੋਤ ਸਿੰਘ ਵਾਸੀ ਨਾ ਲਿਤੇ ਹਰਜਿੰਦਰ ਸਿੰਘ ਵਾਸੀ ਪਿੱਖ ਵਿੰਡ ਵਜੋਂ ਹੋਈ ਹੈ ਜੋ ਕਿ ਬਤੌਰ ਮੌਜੂਦਾ ਪਟਵਾਰੀ ਸਨ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਆ ਮਿੱਤਕਾਂ ਦੇ ਵਾਰਸਾਂ ਨੇ ਦੱਸਿਆ ਕਿ ਬੀਤੀ ਰਾਤ ਹਰੀਕੇ ਵਾਲੀ ਸਾਈਡ ਤੋਂ ਆ ਰਹੇ ਦੋਵੇਂ ਨੌਜਵਾਨਾਂ ਦੀ ਕਾਰ ਜੋ ਕਿ ਅਚਾਨਕ ਆਊਟ ਆਫ ਬੈਲੈਂਸ ਹੋ ਕੇ ਥਾਣਾ ਕੱਚਾ ਪੱਕਾ ਨਜ਼ਦੀਕ ਬਣੀ ਨਹਿਰ ਵਿੱਚ ਡਿੱਗ ਗਈ ਜਿਸ ਨਾਲ ਪਾਣੀ ਜ਼ਿਆਦਾ ਹੋਣ ਕਰਕੇ ਗੱਡੀ ਨਹਿਰ ਵਿੱਚ ਡੁੱਬ ਗਈ ਅਤੇ ਗੱਡੀ ਵਿੱਚ ਮੌਜੂਦ ਦੋਵੇਂ ਪਟਵਾਰੀਆਂ ਦੀ ਡੁੱਬਣ ਕਾਰਨ ਮੌਤ ਹੋ ਗਈ ਉੱਥੇ ਇਸ ਦੁਖਦਾਈ ਖਬਰ ਨਾਲ ਪੂਰੇ ਇਲਾਕੇ ਤੇ ਜ਼िले ਵਿੱਚ ਸੋਗ ਦਿਲਾ ਹੈ ਅਤੇ ਵੱਖ-ਵੱਖ ਸਿਆਸੀ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂ ਪਰਿਵਾਰ ਨਾਲ ਦੁੱਖ ਦਿਖਾਉਣ ਵਿੱਚ ਸ਼ਾਮਲ ਹੋਣ ਲਈ ਪਹੁੰਚ ਰਹੇ ਹਨ ਦੱਸਦੇ ਕਿ ਮੈਤਿਕ ਪਟਵਾਰੀ ਹਰਜਿੰਦਰ ਸਿੰਘ ਜਿਸ ਦਾ ਵਿਆਹ ਮੈਜ 6 ਮਹੀਨੇ ਪਹਿਲਾਂ ਹੋਇਆ ਸੀ ਅਤੇ ਉਸ ਦੇ ਘਰ ਵਿੱਚ ਪਤਨੀ ਤੋਂ ਇਲਾਵਾ ਉਸ ਦੀ ਮਾਂ ਸੀ ਮੌਜੂਦ ਸੀ ਉਦੋਂ ਪਟਵਾਰੀ ਰਣਜੋਤ ਸਿੰਘ ਆਪਣੇ ਪਿੱਛੇ ਇੱਕ ਪ੍ਰਾ ਮਾਂ ਤੇ ਚਾਚੇ ਤਾਇਆ ਨੂੰ ਛੱਡ ਕੇ ਦੁਨੀਆ ਤੋਂ ਰੁਕਸਤ ਹੋ ਗਿਆ ਹੈ ਤੁਸੀਂ ਦੇਖੋ ਕਿ ਇਹ ਪੂਰਾ ਮਾਮਲਾ ਨਿਊਜ਼ ਡੈਕ ਤੋਂ ਸਰਬੀ ਸੰਦੀ ਵਿਸ਼ੇਸ਼ ਰਿਪੋਰਟ ਕਾਹ ਸਿੰਘ ਕੀ ਕਰਨਾ ਵਾਪਰੀ ਜਿਹੜਾ ਐਕਸੀਡੈਂਟ ਹੋਇਆ ਹੈ ਕਟਨਾ ਨਾ ਜੀ ਔਂਡੇ ਸੀ ਸ਼ਾਮੀ ਉਧਰੋਂ ਆਪਣੇ ਡਿਊਟੀ ਤੋਂ ਹੀ ਤਕਰੀਬਨ ਜੀ ਕੰਮ ਸੀ ਨਾਲੋਂ ਥੋੜਾ ਲੇਟ ਹੋ ਗਏ ਤੇ ਉਧਰੋਂ ਇਧਰੋਂ ਔਂਡੇ ਆ ਤੇ ਜਦੋਂ ਉਹ ਕੱਚਿਆਂ ਪੱਕਿਆਂ ਵਾਲਾ ਜਿਹੜਾ ਮੋੜ ਹੈ ਨਾ ਉਹ ਬੜਾ ਥੋੜਾ ਡੇਂਜਰਸ ਹੈ ਤੁਹਾਨੂੰ ਪਤਾ ਵੀ ਉਹ ਥੋੜਾ ਟੇਢਾ ਜਿਹੜਾ ਪੂਰਾ ਸਾਫ਼ ਨਹੀਂਗਾ ਤੇ ਇਹ ਉਧਰ ਹੀ ਕਿਹਾ ਬਲੋਂ ਔਂਡੇ ਤੇ ਜੋ ਜਿਹੜੀ ਇਧਰੋਂ ਗੱਡੀ ਠਿੱਕੀ ਵੰਡ ਸਾਈਡ ਤੋਂ ਜਾਣ ਢਈ ਹੈ ਨਾ ਉਹਨਾਂ ਨੇ ਉਸ ਸਾਈਡ 'ਚ ਕਰ ਦਿੱਤੀ। ਉਹ ਆਹਮੋ ਸਾਹਮਣੇ ਜੋ ਲਾਈਟਾਂ ਵੱਜੀਆਂ ਇਹਨਾਂ ਉਹਨੂੰ ਬਚਾਉਣ ਦੇ ਤੇ ਉਹਨੂੰ ਬਚਾਉਣ ਲੱਗੇ ਆ। ਇਹਨਾਂ ਦਾ ਗੱਡੀ ਸਿੱਧੀ ਜਿਹੜੀ ਉਹ ਮਤਲਬ ਨਹਿਰ ਵੱਲ ਨੂੰ ਚਲੀ ਗਈ ਆ। ਤੇ ਫਿਰ ਬਚਾਉਂਦਿਆਂ ਬਚਾਉਂਦਿਆਂ ਨਹਿਰ 'ਚ ਪਾਣੀ ਜ਼ਿਆਦਾ ਸੀ ਗੱਡੀ ਵਿੱਚ ਦੇ ਗਈ ਤੇ ਬਾਅਦ ਦੇ ਵਿੱਚ ਉਹ ਜਿਹੜੀ ਗੱਡੀ ਲੋਕ ਹੋ ਗਈ ਆ ਤੇ ਪਾਣੀ ਅੰਦਰ ਭਰ ਗਿਆ। ਤੇ ਇਹਨਾਂ ਤੋਂ ਜਿਹੜਾ ਸੀ ਉਹ ਬਾਹਰ ਨਹੀਂ ਨਿਕਲੇਗਾ ਕੋਸ਼ਿਸ਼ ਕੀਤੀ ਆ। ਉਹ ਟਾਈਮ ਵੀ ਮਤਲਬ ਉਸ ਤੋਂ ਪੁਲਿਸ ਵਾਲਿਆਂ ਮੁੜ ਕੇ ਜਦੋਂ ਕਿਸੇ ਦੇਖਿਆ ਜਾਂ ਕਿਸੇ ਜਾਂ ਕਿ ਇਹਨੇ ਵੇਖਿਆ ਉਹਨਾਂ ਬਾਅਦ ਦੇ ਵਿੱਚ ਪਾਣੀ ਬੰਦ ਕਰਕੇ ਉਹ ਜਿਹੜੀਆਂ ਮਸ਼ੀਨਾਂ ਲਗੀਆਂ ਤੇ ਫਿਰ ਉਹਨਾਂ ਟਰੈਕਟਰ ਲਿਆ ਕੇ ਗੱਡੀ ਸਿੱਧੀ ਕਰਕੇ ਜਿੰਨੇ ਜਿੰਨੂੰ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ ਉਹਨੇ ਚਿਰ ਨੂੰ ਫਿਰੇ ਇੱਕ ਇੱਕ ਗੁਰਜੋਇ ਸਿੰਘ ਜੀ ਹਾਂਜੀ ਕੀ ਦਾ ਸੀ ਇਹ ਪਟਵਾਰੀ ਖਾਦ ਰੰਜੋਤ ਸਿੰਘ ਰੰਜੋਤ ਸਿੰਘ ਰੰਜੋਤ ਸਿੰਘ ਤੇ ਕਿੱਥੇ ਡਿਊਟੀ ਸੀ ਇਹਨਾਂ ਦੀ ਇਹਨਾਂ ਦੇ ਸੁਭਾਲ ਇੱਧਰ ਪਰਵਾਰਕਾਨੇ ਜੀ ਮੁੱਛੇ ਤੇ ਤੇ ਦਰੇਪਿੰਡ ਦੇ ਫਰਕਲ ਸੀ ਨਾ ਪਰ ਤੇ ਪਰਿਵਾਰ ਚ ਕੌਣ ਕੌਣ ਜੀ ਉਹ ਇਹਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਇਹਨਾਂ ਦੇ ਡੈਡੀ ਜਿਹੜੇ ਉਹਨਾਂ ਦੀ ਪਹਿਲਾਂ ਹੀ ਉਹ ਵੀ ਪਟਵਾਰੀ ਸੀ ਉਹਨਾਂ ਦੀ ਪਹਿਲਾਂ ਹੀ ਇੱਥੇ ਐਕਸੀਡੈਂਟ ਨਾਲ ਡੈਥ ਹੋ ਗਈ ਕੱਚੇ ਪੱਕੇ ਲਾ ਕੇ ਉਹਨਾਂ ਦੀ ਵੀ ਉਹ ਵੀ ਉਹਨਾਂ ਤਨਖਾਹ ਲਈ ਕੇ ਵਾਪਸ ਆਏ। ਉਹਨਾਂ ਦੀ ਸਨ 2000 ਦੇ ਵਿੱਚ ਉਹਨਾਂ ਦੀ ਜਨਮ ਹੋ ਗਈ ਸੀ। ਤੇ ਹੁਣ ਆਪਣਾ ਇਹਨਾਂ ਦਾ ਇੱਕ ਛੋਟਾ ਭਰਾ ਤੇ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਜਿਹੜਾ ਮਿਲੜ 1.5 ਸਾਲ ਦਾ। ਵਿਆਹ ਇਹਨ ਕੈਨੇਡਾ ਨੂੰ ਕਿੰਨੇ ਚਿਰ ਹੋ ਗਏ? ਵਿਆਹ ਨੂੰ तकरीबन 3-4 ਸਾਲ ਹੋ ਗਏ। ਹੁਣ ਡੈਡ ਬੋਡੀ ਕਿੱਥੇ? ਡੈਡ ਬੋਡੀ ਜਿਹੜੀ ਸਿਵਲ ਹਸਪੀਟਲ ਆ ਜੀ ਭੱਟੀ। ਤੇ ਛੋਟਾ ਭਰਾ ਬਸ ਇਹਨਾਂ ਦਾ ਇੱਕ ਛੇਤ ਬੱਚਾ ਬਸ ਟੋਲੇ ਕਰਵਾਉਣਾ। ਹਾਂਜੀ ਭਾਈ ਇਹ ਜਿਹੜਾ ਐਕਸੀਡੈਂਟ ਹੋਇਆ ਤੇ ਕੀ ਗੱਲ ਹੋਈ ਤੇ ਕੀ ਕੀ ਬਣੀ ਜਾਂਦੀ ਹੈ? ਭਾਜੀ ਮੈਂ ਆਪਣੇ ਅੰਮਸਰ ਤੋਂ ਵਾਪਸ ਆਇਆ ਸੀ ਮੈਨੂੰ ਮੇਰੇ ਫਰੈਂਡ ਦਾ ਫੋਨ ਆਇਆ ਇਹ ਸਾਰੇ ਇਕੱਠੇ ਬੈਠੇ ਸੀ ਇੱਕ ਸੀ ਰਮਜੋਤ ਸਿੰਘ ਹਰਜਿੰਦਰ ਸਿੰਘ ਤੇ ਜਰਮਨ ਤੇ ਮੈਨੂੰ ਅਚਾਨਕ ਜਦੋਂ ਮੈਂ ਘਰੇ ਆਇਆ ਤੇ ਮੈਨੂੰ ਜਰਮਨ ਦਾ ਫੋਨ ਆਇਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਕੱਚੇ ਪੱਕੇ ਤੇ ਮੈਂ ਜਲਦੀ ਜਲਦੀ ਇੱਥੋਂ ਨਿਕਲਿਆ ਜਦੋਂ ਬੱਚੇ ਪੱਕੇ ਨੂੰ ਤੇ ਉੱਥੇ ਜਾ ਕੇ ਪਹੁੰਚਿਆ ਤੇ ਉਹ ਕਹਿੰਦੇ ਆ ਜੀ ਗੱਡੀ ਲੈ ਗਈ ਇਹਨਾਂ ਨੂੰ ਪੱਟੀ ਸਿਵਲ ਹਸਪੀਟਲ ਪਰ ਮੈਨੂੰ ਉੱਥੇ ਬਜ਼ੁਰਗ ਨੇ ਉਹਨਾਂ ਨੇ ਦੱਸਤਾ ਕਿ ਕਹਿੰਦੇ ਉਥੇ ਗੱਡੀ ਨਾਲ ਭਜਾ ਕੇ ਲੈ ਕੇ ਜਾਈ ਹੁਣ ਫਾਇਦਾ ਕੋਈ ਨਹੀਂ ਆ ਪੂਰੇ ਹੋ ਚੁੱਕੇ ਆ ਤੇ ਮੈਂ ਉਥੋਂ ਫਿਰ 11 ਦੇਰ ਨਹੀਂ ਠਹਿਰਿਆ ਮੈਨੂੰ ਜਲਦੀ ਸੀ ਇਹਨਾਂ ਦੀ ਮੈਂ ਯਕੀਨ ਨਹੀਂ ਹੀ ਕਰਦਾ ਪਿਆ ਇਹਨਾਂ ਦੀ ਗੱਲ ਆ ਮੈਨੂੰ ਇਹ ਸੀ ਚੱਲ ਜਾਂ 60 ਲੱਗੀ ਹੋਊਗੀ ਮੇਰਾ ਹੁਣ ਆਪਣਾ ਭਰਾ ਵਾ ਮੇਰਾ ਮੈਂ ਤੁਹਾਨੂੰ ਹੁਣ ਕਿੱਦਾਂ ਦੱਸਾਂਗੇ ਮੈਨੂੰ ਇਹ ਹੀ ਮਾਂ 60 ਬਟ ਲੱਗੇ ਤੇ ਠੀਕ ਆ ਲੱਤ ਬਾਹਵੇਂ ਡੁੱਟ ਜੂਗੀ ਮੈਨੂੰ ਮਜ਼ੂਰ ਆ ਪਰ ਬਸ ਇਹ ਜਾਨ ਬਚਣੀ ਚਾਹੀਦੀ ਆ ਮੈਨੂੰ ਹੋਰ ਨਹੀਂ ਕੁਝ ਵੀ ਚਾਹੀਦਾ ਮੈਂ ਜਰੂ ਮੈਂ ਉੱਥੇ ਜਾ ਕੇ ਵੇਖਿਆ ਮੈਂ ਦੋ ਐਂਬੂਲੈਂਸ ਲੱਗੀਆਂ ਇੱਕ ਐਂਬੂਲੈਂਸ ਦੇ ਵਿੱਚ ਚਰਨਜੋਤ ਸਿੰਘ ਨੂੰ ਲਟਾਇਆ ਹੋਇਆ ਸੀ ਦੂਸਰੀ ਐਂਬੂਲੈਂਸ ਦੇ ਵਿੱਚ ਹਰਜਿੰਦਰ ਸਿੰਘ ਨੂੰ ਲਟਾਇਆ ਹੋਇਆ ਸੀ ਤੇ ਮੈਂ ਬਹੁਤ ਮੱਜਾਂ ਮਾਰੀਆਂ ਇਹਦਾ ਲੋੜ ਮੈਂ ਕਿਹਾ ਯਾਰ ਉੱਥੋਂ ਭਾਇਆ ਮੈਂ ਤੁਹਾਡਾ ਆਇਆ ਮੈਂ ਉੱਥੋਂ ਜਾਤੀ ਪਰ ਮੈਨੂੰ ਕਿਸੇ ਨੇ ਕੋਈ ਰਿਸਪੌਂਸ ਨਹੀਂ ਕੀਤਾ ਮੈਨੂੰ ਇਹ ਹਰਜਿੰਦਰ ਸਿੰਘ ਦਾ ਮੈਰਿਡ ਕਿੰਨਾ ਚਿਰ ਹੋਇਆ ਹੋਈ ਮੈਂ ਇਹਨਾਂ ਦੀ ਫਰਵਰੀ ਚ ਹੋਈ ਦੇਵੀ ਤੇ ਕਿ ਕੌਣ ਕੌਣ ਦੇ ਪਰਿਵਾਰ ਦੇ ਵਿੱਚ ਹੈ ਪਰਿਵਾਰ ਦੇ ਵਿੱਚ ਜੀ ਇਹਦੇ ਮਦਰ ਨੇ ਵਾਈਫ ਨੇ ਤੇ ਇੱਕ ਇਹਨਾਂ ਦੇ ਪਜ਼ਰ ਇੰਦਰ ਨਾਲ ਇਹਨਾਂ ਕੋਲ ਤੇ ਇਹਨਾਂ ਦੇ ਸਿਸਟਰ ਮੈਰਿਡ ਨੇ ਤੇ ਕਿ ਹੋਰ ਕਿਹਦੇ ਕਿੰਨਾ ਚਿਰ ਹੋ ਗਿਆ ਇਥੇ ਇਹਨਾਂ ਨੂੰ ਡਿਊਟੀ ਲੱਗੀ ਹੋਈ ਡਿਊਟੀ ਇੱਥੇ ਜੀ ਇਹਨਾਂ ਦੇ ਪਹਿਲਾਂ ਦੇ ਸਟਾਰਟਿੰਗ ਤੋਂ ਇਹਨਾਂ ਦੀ ਡਿਊਟੀ ਇੱਥੇ ਕਰਦਾ ਰਿਹਾ ਬੰਦਾ ਕੋ ਸਾਡੇ ਇੱਥੇ ਹੈਗੇ ਜਗਦੀਸ਼ ਪਾਉਜੀ ਕਣਗੋ ਸਾਹਿਬ ਉਹਨਾਂ ਨੇ ਇਹਨਾਂ ਬੱਚਿਆਂ ਵਾਂਗੂ ਰੱਖਿਆ ਵਾਪਾ ਉਹ ਰਾਮ ਪ੍ਰਕਾਸ਼ ਜੀ ਹਮੇਸ਼ਾ ਬੱਚਿਆਂ ਨੂੰ ਪਿਆਰ ਕਰਦੇ ਰਹੇ ਨੇ ਉਹਨਾਂ ਥੋੜਾ ਜਿਹਾ ਹੈਗਾ ਸੀਰਾ ਸੁਭਾਅ ਵੀ ਬੱਚਾ ਵਾਲਾ ਸੀ ਸਾਰਿਆਂ ਤੋਂ ਪਿਆਰ ਲੈਂਦਾ ਸੀ ਅੱਜ ਤੱਕ ਜਿੰਨੇ ਤੱਕ ਪੂਰੇ ਜ਼ਿਲ੍ਹੇ ਵਿੱਚ ਜਿਸ ਤੁਸੀਂ ਕਹਿ ਰਹੇ ਹੋ ਨਾ ਸਾਰਿਆਂ ਤੋਂ ਪਿਆਰ ਲਿਆ ਡੀਸੀਆਂ ਤੱਕ ਡੀਆਰਓ ਤੱਕ ਕੀ ਇਹਨੂੰ ਸਨਮਾਨਿਤ ਕੀਤਾ ਗਿਆ ਪ੍ਰੋਪਰ ਤੌਰ ਤੇ ਕੀ ਸ਼ਾਇਦ ਇਹ ਹੋ ਜਾ ਪਟਵਾਰੀ ਨਹੀਂ ਹੋਊਗਾ ਕੋਈ ਵੀ ਇਹਨੇ ਕਦੀ ਅੱਜ ਤੱਕ ਕੋਈ ਗੁਮਾਨ ਨਹੀਂ ਕੀਤਾ ਗੁਮਾਨ ਨਹੀਂ ਸੀ ਆ ਕੇ ਮੈਂ ਪਟਵਾਰੀਆਂ ਨੂੰ ਇੰਨਾ ਕੰਮ ਆਉਂਦਾ ਹੈ ਜਿਹੜੇ ਦੂਜੇ ਰਣਜੋਤ ਸਿੰਘ ਨੇ ਉਹ ਨਾਰਲੀ ਪਿੰਡ ਦੇ ਜੀ ਨਾਰਲੀ ਪਿੰਡ ਦੇ ਉਹਨਾਂ ਦੀ ਕਿੱਥੇ ਡਿਊਟੀ ਸੀ ਉਹਨਾਂ ਦੀ ਡਿਊਟੀ ਐਸ ਵਕਤ ਚਵਾਲੜ ਸਾਈਡ ਸੀ ਫਿਲਹਾਲ ਇਹ ਪੁਲਸੋਂ ਕੋਈ ਆਈ ਪਹੁੰਚੀ ਪੁਲਸੋਂ ਤੋਂ ਕੀਤੀ ਗਈ ਪੁਲਿਸ ਰਾਤੀ ਜੀ ਉਹ ਉਸ ਟਾਈਮ ਤੇ ਆਈ ਸੀ ਉਹ ਸਾਨੂੰ ਹੁਣ ਕਹਿ ਕੇ ਗਏ ਨੇ ਕਿ ਸਵੇਰੇ ਸਾਰੀ ਕਾਰਵਾਈ ਕਰਾਂਗੇ ਤੇ ਹੁਣ ਅੱਜ ਗਏ ਨੇ ਜਿੱਦਾਂ ਸਾਡੇ ਗੇੜ ਨਾਲ ਤੇ ਕਾਰਵਾਈ ਤੋਂ ਬਾਅਦ ਸਾਰਾ ਫਿਰ ਸਾਨੂੰ ਗੱਲਬਾਤ ਕੀਤੀ ਜਾਊਗੀ ਕੀ ਨਾਮ ਬੋਜੀ ਮੈਂ ਸੁਦੀਸ਼ ਸ਼ਰਮਾ ਇੱਕ ਅਨੁਭਵੀ ਤੇ ਵਿੰਡੀ ਇਹਡ ਐਕਸੀਡੈਂਟ ਹੋਇਆ ਰ ਆਪ ਜੀ ਦਾ ਦੁਪਟਵਾਰੀ ਅੰਦਰ ਕੋਈ ਬੋੜੀ ਮੰਦਵਾਗੀ ਘਟਨਾ ਹੋਈ ਹੈ ਜੀ ਸੁਣ ਕੇ ਸਾਨੂੰ ਤਾਂ ਜਿੱਦ ਤੱਕ ਯਕੀਨ ਨਹੀਂ ਆਉਣ ਲਿਆ ਸਾਡੇ ਸੱਚਿਆਂ ਵਰਗਾ ਸੀ ਇਹ ਦਿਨ ਅੰਦਰ ਮੇਰੇ ਕੋਲ ਇਹਨੇ ਟ੍ਰੇਨਿੰਗ ਲਈ ਹੈ ਸਾਡਾ ਦਫ਼ਤਰ ਇਕੱਠਾ ਇਕੱਠੇ ਰਹੇ ਆਂ 8 ਵਜੇ ਤੱਕ ਜੀ ਨਹੀਂ ਆਉਣ ਲਿਆ ਵੀ ਆ ਕੰਮ ਹੋ ਜਾ ਜੀ ਨਹੀਂ ਆਉਣ ਲਿਆ ਇੱਕ ਗਰਜੋਤ ਹਰਜਿੰਦਰੇ ਆ ਕਿੱਧਰ ਹੋ ਰਹੇ ਸੀ ਸ਼ਿਸ਼ਾ ਖਰੀਕੇ ਗਏ ਸੀ ਉੱਥੇ ਮੀਟਿੰਗ ਮਾਰਨ ਸੀ ਉੱਥੇ ਬੈਠਣਾ ਹੈ ਨਾ ਹਾਂ ਉਹਨਾਂ ਦੇ ਦਫ਼ਤਰ ਆਉਂਦੇ ਆ ਕਿ ਕਿੰਨੇ ਵਜੇ ਦੀ ਘਟਨਾ ਜਿੱਤਾਵੇ 10:30 ਦਾ ਹੋ ਜੇ ਦੀ ਰਾਤ ਇਹ ਲਾਉਂਡ ਡੈਡ ਬੋਰਡਿੰਗ ਦੀ ਸੀ ਅਸਲ ਪੱਟੀ ਲੈ ਜੇ ਹੁਣ ਪੋਸਟ ਮਾਰਟਮ ਹੋਏਗਾ ਉਸ ਤੋਂ ਬਾਅਦ ਫਿਰ ਰਾਤ ਨੂੰ ਉਹ ਪੱਟੀ ਲੈ ਗਏ ਸੀ ਉਹ ਤੋਂ ਬਾਅਦ ਜਿਹੜਾ ਉਸ ਤੋਂ